ਦਿੱਲੀ ਦੇ ਕੈਬਨਿਟ ਮੰਤਰੀ ਸਭ ਮਨਜਿੰਦਰ ਸਿੰਘ ਸਿਰਸਾ ਨੇ ਸ਼ਾਇਦ ਕੱਲ ਇੱਕ ਪੀਸੀ ਕੀਤੀ ਸੀਗੀ ਪ੍ਰੈਸ ਕਾਨਫਰੰਸ ਕੀਤੀ ਸੀ ਦਿੱਲੀ ਦੇ ਵਿੱਚ ਜਿਸ ਦੇ ਵਿੱਚ ਜੋ 에ਅਰ ਕੁਆਲਿਟੀ ਇੰਡੈਕਸ ਹੈ ਜਾਂ ਜੋ ਪੋਲਿਊਸ਼ਨ ਹੋ ਰਹੀ ਹੈ ਉਹਦੇ ਵਾਸਤੇ ਸਿੱਧੇ ਸਿੱਧੇ ਤੌਰ ਦੇ ਉੱਪਰ ਪੰਜਾਬ ਨੂੰ ਪੰਜਾਬੀਆਂ ਨੂੰ ਔਰ ਪੰਜਾਬ ਦੇ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਔਰ ਇੱਥੋਂ ਤੱਕ ਕਹਿ ਦਿੱਤਾ ਗਿਆ ਉਹਨਾਂ ਵੱਲੋਂ ਕਿ 21 ਤਾਰੀਖ ਨੂੰ ਜਾਂ ਇਹਨੇ 1-2 ਦਿਨਾਂ ਦੇ ਵਿੱਚ ਧੱਕੇ ਨਾਲ ਪੰਜਾਬ ਸਰਕਾਰ ਵੱਲੋਂ ਅੱਗਾਂ ਨੇ ਜਿਹੜੀਆਂ ਪਰਾਲੀ ਨੂੰ ਉਹ ਲਵਾਈਆਂ ਗਈਆਂ ਤਾਂ ਕਿ ਦਿੱਲੀ ਦੇ ਲੋਕਾਂ ਦਾ ਜੀਣਾ ਮੁਹਾਲ ਹੋ ਸਕੇ ਉਹਨਾਂ ਉਥੋਂ ਦਾ 에어 ਕੁਆਲਿਟੀ ਜਿਹੜਾ ਉਹ ਡ੍ਰੌਪ ਹੋ ਸਕੇ ਮੈਂ ਸਿਰਸਾ ਸਾਹਿਬ ਨੂੰ ਕਹਿਣਾ ਚਾਹੂਗਾ ਕਿ ਇਹੋ ਜੀ ਹਲਕੀ ਘਟਿਆ ਸੋਚ ਨਾ ਪੰਜਾਬ ਸਰਕਾਰ ਦੀ ਹੈ ਨਾ ਪੰਜਾਬ ਦੀ ਹੈ ਤੇ ਨਾ ਹੀ ਪੰਜਾਬੀਆਂ ਦੀ ਹੈ ਸਾਡੇ ਲਈ ਹਰ ਮਨੁੱਖ ਦੀ ਜ਼ਿੰਦਗੀ ਇੰਪੋਰਟੈਂਟ ਹੈ ਤੇ ਹਰ ਕਿਸੇ ਦੀ ਸਿਹਤ ਵੀ ਇੰਪੋਰਟੈਂਟ ਹੈ ਹੁਣ ਉਹਨਾਂ ਨੇ ਜੋ ਬੜੇ ਹਲਕੇ ਇਲਜ਼ਾਮ ਉਹਨਾਂ ਵੱਲੋਂ ਲਗਾਏ ਗਏ ਇਸ ਖਾਸ ਤੌਰ ਤੇ 21 ਤਾਰੀਖ ਬਾਰੇ ਦਿਵਾਲੀ ਵਾਲੇ ਦਿਨ ਉਹਨਾਂ ਨੇ ਮੈਂ ਤੁਹਾਡੇ ਸਾਹਮਣੇ ਕੁਝ ਡਾਟਾ ਰੱਖਣਾ ਚਾਹਣਾ 21 ਤਾਰੀਖ ਦਾ ਜਿਸ ਦਿਨ ਉਹਨਾਂ ਨੇ ਐਲੀਗੇਸ਼ਨ ਲਾਏ ਨੇ ਪੰਜਾਬ ਦੇ ਕਿਸਾਨਾਂ ਦੇ ਉੱਪਰ ਔਰ ਇਹ ਡਾਟਾ ਕੋਈ ਅਮਨ ਅਰੋੜਾ ਦਾ ਜਾਂ ਆਮ ਆਦੀ ਪਾਰਟੀ ਜਾਂ ਪੰਜਾਬ ਸਰਕਾਰ ਦਾ ਡਾਟਾ ਨਹੀਂ ਹੈਗਾ ਇਹ ਗਵਰਨਮੈਂਟ ਆਫ ਇੰਡੀਆ ਦਾ ਡਾਟਾ ਹੈ ਰਿਮੋਟ ਸੈਂਸਿੰਗ ਦੇ ਸੰਬੰਧੀ ਡਾਟਾ ਹੈ ਔਰ ਇੰਡੀਅਨ ਐਗਰੀਕਲਚਰ ਇੰਸਟੀਚਿਊਟ ਜਿਹਨੂੰ ਕੇ ਪੂਸਾ ਇੰਸਟੀਚਿਊਟ ਵੀ ਕਹਿੰਦੇ ਨੇ ਸੈਂਟਰਲ ਗਵਰਨਮੈਂਟ ਦੀ ਬਾਡੀ ਹੈ ਔਰ ਆਈਸੀਏਆਰ ਯਾਨੀ ਕਿ ਇੰਡੀਅਨ ਕਾਉਂਸਲ ਆਫ ਐਗਰੀਕਲਚਰ ਰਿਸਰਚ ਜਿਹੜੀ ਕਿ ਫਾਰਮਰਸ ਵੈਲਫੇਅਰ ਮਿਨਿਸਟਰੀ ਗਵਰਨਮੈਂਟ ਆਫ ਇੰਡੀਆ ਦੇ ਅੰਡਰ ਕਮ ਕਰਦੀ ਹੈ ਉਹਦਾ ਡਾਟਾ ਜਿਹੜਾ ਉਹ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਜਿਹਦੇ ਵਿੱਚ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਜੋ ਅਲਿਗੇਸ਼ਨ ਸਾਬ ਮਨਜਿੰਦਰ ਸਿੰਘ ਸਰਸਾ ਨੇ ਪੰਜਾਬ ਤੇ ਪੰਜਾਬੀਆਂ ਦੇ ਉੱਪਰ ਲਾਏ ਨੇ ਉਹ ਸਿਰੇ ਤੋਂ ਬੇਕਾਰ ਨੇ ਉਹ ਬਿਨਾ ਤੱਥਾਂ ਦੇ ਨੇ ਆਧਾਰਹੀਨ ਨੇ 21 ਤਾਰੀਖ ਜਿਸ ਦਿਨ ਉਹਨਾਂ ਨੇ ਐਲੀਗੇਸ਼ਨ ਲਗਾਇਆ ਉਸ ਦਿਨ ਦੀ ਜੇ ਆਪਾਂ ਗੱਲ ਕਰ ਲਈਏ ਇਅਰ ਔਨ ਇਅਰ ਪਿਛਲੇ ਪੌਣੇ 4 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕਿਸ ਤਰੀਕੇ ਦੇ ਕਨਸਰਟਡ ਐਫਰਟਸ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ ਔਰ ਉਹਦਾ ਕਿੰਨਾ ਵਧੀਆ ਹੰਗਾਰਾ ਤੇ ਹੁਲਾਰਾ ਪੰਜਾਬੀਆਂ ਵੱਲੋਂ ਔਰ ਕਿਸਾਨਾਂ ਵੱਲੋਂ ਚੇਚੇ ਤੌਰ ਤੇ ਦਿੱਤਾ ਗਿਆ ਉਹ ਇਸੇ ਇੱਕ ਡਾਟਾ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਜਦ 2021 ਦੇ ਵਿੱਚ ਜਦ ਕਾਂਗਰਸ ਸਰਕਾਰ ਸੀ 21 ਅਕਤੂਬਰ 2021 ਨੂੰ ਇਹ ਕੇਸ ਸੀਗੇ ਜਿਹੜੇ ਫਾਰਮ ਫਾਇਲਸ ਦੇ ਫਸਲਾਂ ਜੋ ਪਰਾਲੀ ਨੂੰ ਅੱਗ ਲਾਉਣ ਦੇ ਉਹ 597 ਸੀਗੇ 2022 ਦੇ ਵਿੱਚੋਂ ਘਟ ਕੇ 393 ਰਹਿ ਗਏ ਇਸੇ ਤਰੀਕੇ ਨਾਲ 2023 ਦੇ ਵਿੱਚੋਂ ਘਟ ਕੇ 146 ਰਹਿ ਗਏ 2024 ਦੇ ਵਿੱਚੋਂ ਘਟ ਕੇ 65 ਰਹਿ ਗਏ ਤੇ 2025 ਦੇ ਵਿੱਚ ਯਾਨੀ ਕਿ ਅੱਜ ਤੋਂ 2 ਦਿਨ ਪਹਿਲਾਂ ਉਹ ਘਟ ਕੇ 62 ਰਹਿ ਗਏ ਇਹ 5 ਸਾਲ ਦਾ ਡੇਟਾ ਹੈ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਕਿ ਤੁਹਾਡੇ ਸਾਹਮਣੇ ਰੱਖ ਰਿਹਾ ਮੈਂ ਇਸੇ ਤਰੀਕੇ ਦੇ ਨਾਲ ਜੋ ਜੇ ਆਪਾਂ ਗੱਲ ਕਰੀਏ ਕਿ ਕਿੰਨੀਆਂ ਫਾਰਮ ਫਾਈਲਸ ਹੋਈਆਂ ਕਿੰਨੀ ਸਟੱਬਲ ਬਰਨਿੰਗ ਹੋਈ ਕਿੰਨੇ ਕੇਸਸ ਗਵਰਨਮੈਂਟ ਆਫ ਇੰਡੀਆ ਦੇ ਸੈਟਲਾਈਟਸ ਵੱਲੋਂ ਮਾਨੀਟਰ ਕੀਤੇ ਗਏ ਰਿਪੋਰਟ ਕੀਤੇ ਗਏ ਆਇਡੈਂਟੀਫਾਈ ਕੀਤੇ ਗਏ ਉਹ 15 ਸਤੰਬਰ ਤੋਂ 21 ਅਕਤੂਬਰ ਤੱਕ ਦਾ ਡਾਟਾ ਇਹ ਜਿਹੜਾ ਮੈਂ ਤੁਹਾਡਾ ਨਾਲ ਸ਼ੇਅਰ ਕਰ ਰਿਹਾ ਹਾਂ ਹੁਣ ਜਿਦੇ ਵਿੱਚ 2021 ਦੇ ਵਿੱਚ 4327 ਅ ਅੱਗਾਂ ਦੀ ਰਿਪੋਰਟ ਹੋਈ ਸੀ 2022 ਦੇ ਵਿੱਚ 3114 ਦੀ ਰਿਪੋਰਟ ਹੋਈ 2023 ਦੇ ਵਿੱਚ 1762 1764 ਫਾਰਮ ਫਾਈਲਸ ਦੇ ਜਿਹੜੀਆਂ ਅੱਗਾਂ ਨੇ ਉਹ ਰਿਪੋਰਟ ਹੋਈਆਂ ਅ 2024 ਦੇ ਵਿੱਚ 1510 ਸਟੱਬਲ ਬਰਨਿੰਗ ਕੇਸਸ ਦੇ ਜਿਹੜੇ ਪ੍ਰਾਲੀ ਨੂੰ ਅੱਗ ਲਾਉਣ ਦੇ ਹੋਰ ਰਿਪੋਰਟ ਹੋਏ ਔਰ ਹੁਣ 2025 ਦੇ ਵਿੱਚ ਉਹ ਘਟ ਕੇ ਮਹਿਜ਼ 415 ਰਹਿ ਗਏ ਯਾਨੀ ਕਿ 10 ਗੁਣੇ ਦੀ ਕਟੌਤੀ ਹੈ ਜਿਹੜੀ 4327 2021 ਦੇ ਵਿੱਚ ਤੇ 415 2025 ਦੇ ਵਿੱਚ ਯਾਨੀ ਕਿ 10 ਗੁਣਾ ਅਸੀਂ ਉਹਦੀ ਕਟੌਤੀ ਹੈ ਜਿਹੜੀ ਉਹ ਕਰਨ ਦੇ ਵਿੱਚ ਕਾਮਯਾਬ ਹੋયા ਔਰ ਇਹਦੇ ਮੁਕਾਬਲੇ ਜੋ ਬੀਜੇਪੀ ਰੂਲ ਸਟੇਟਸ ਨੇ ਜੇ ਸਿਰਫ ਆਪਾਂ ਇੱਕ ਉਹਨਾਂ ਦੀ ਬੜੇ ਫੇਵਰਿਟ ਸਟੇਟ ਹੈ ਯੂਪੀ ਜੇ ਉੱਥੋਂ ਦੀ ਹੀ ਗੱਲ ਕਰ ਲਈ ਤੇ 2021 ਦੇ ਵਿੱਚ ਜਿਹੜੇ 631 ਅਗਰ ਰਿਪੋਰਟ ਹੋਈਆਂ ਸੀਗੀਆਂ ਫਾਰਮ ਫਾਈਲਸ 2021 ਦੇ ਵਿੱਚ ਉਹ 2025 ਦੇ ਤੱਕ ਘਟਣੀਆਂ ਤਾਂ ਕੀ ਸੀਗੀਆਂ 2024 ਦੇ ਵਿੱਚੋਂ 723 ਹੋ ਗਈਆਂ 2025 ਦੇ ਵਿੱਚ 660 ਹੋ ਗਈਆਂ ਯਾਨੀ ਕਿ ਉਸ ਉਹਨਾਂ ਸਟੇਟਾਂ ਦੇ ਵਿੱਚ ਜਿਹੜੀਆਂ ਕਿ ਬੀਜੇਪੀ ਰੂਲ ਸਟੇਟਸ ਨੇ ਉਹਨਾਂ ਦੇ ਵਿੱਚ ਸਟੱਬਲ ਵਰਨਿੰਗ ਦੇ ਕੇਸਸ ਵਧ ਰਹੇ ਨੇ ਤੇ ਪੰਜਾਬ ਦੇ ਵਿੱਚ ਅਸੀਂ ਸਬਸਟੈਂਸ਼ੀਅਲੀ ਉਹਨਾਂ ਨੂੰ ਡਿਕਰੀਜ਼ ਕਰ ਰਹੇ ਹਾਂ 10 ਗੁਣੇ ਤੱਕ ਘਟਾ ਰਹੇ ਹਾਂ ਤੇ ਫਿਰ ਵੀ ਇਲਜ਼ਾਮਬਾਜ਼ੀ ਹੈ ਜਿਹੜੀ ਉਹ ਪੰਜਾਬ ਪੰਜਾਬੀਆਂ ਤੇ ਕਿਸਾਨਾਂ ਦੇ ਉੱਪਰ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਇਸ ਤੋਂ ਬੜਾ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਿੰਨੀ ਨਫ਼ਰਤ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਪੰਜਾਬ ਪੰਜਾਬੀਆਂ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਕਰਦੀ ਹੈ ਔਰ ਇਹਦੇ ਵਿੱਚ ਮੈਂ ਕਹਾ ਕਿ ਇਕੱਲਾ ਸਾਡਾ ਯੋਗਦਾਨ ਨਾ ਉਚੇਚੇ ਤੌਰ ਤੇ ਸਾਡੀਆਂ ਕੋਸ਼ਿਸ਼ਾਂ ਨੇ ਉਹ ਸਾਡਾ ਫਰਜ਼ ਬਣਦਾ ਹੈ ਕਿ ਸਰਕਾਰ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿੱਥੇ ਸਾਡੇ ਕਨਸਰਟਡ ਐਫਰਟਸ ਰਹੇ ਨੇ ਕੰਟੀਨਿਊਸ ਐਫਰਟਸ ਰਹੇ ਨੇ ਤੇ ਉਹਦਾ ਇਫੈਕਟ ਹੈ ਜਿਹੜਾ ਉਹ ਜ਼ਮੀਨੀ ਪੱਧਰ ਤੇ ਉੱਪਰ ਦੇਖਣ ਨੂੰ ਮਿਲੇ ਲੋਕਾਂ ਨੇ ਸਾਡੀਆਂ ਬੇਨਤੀਆਂ ਨੂੰ ਸਾਡੀਆਂ ਅਪੀਲਾਂ ਨੂੰ ਪ੍ਰਵਾਨ ਵੀ ਕੀਤਾ ਜਿਹਦੇ ਕਰਕੇ ਇਹ ਕਟੌਤੀਆਂ ਨੇ ਜਿਹੜੀਆਂ ਹੋਈਆਂ ਨੇ ਔਰ ਤਕਰੀਬਨ 1.5 ਲੱਖ 1.5 ਲੱਖ ਅਸੀਂ ਜੋ ਮਸ਼ੀਨਰੀ ਹੈ ਇਨ ਸਿਟੂ ਜਾਂ ਐਕਸਿਟੂ ਯਾਨੀ ਕਿ ਖੇਤ ਦੇ ਅੰਦਰ ਜਾਂ ਖੇਤ ਤੋਂ ਬਾਹਰ ਲਿਜਾ ਕੇ ਜੇ ਪਰਾਲੀ ਦਾ ਪ੍ਰਬੰਧਨ ਕਰਨ ਦੀ ਜਿਹੜੇ ਮਸ਼ੀਨਾਂ ਨੇ ਚਾਹੇ ਉਹ ਚਾਹੇ ਉਹ ਹੈਪੀ ਸੀਡਰਸ ਨੇ ਚਾਹੇ ਉਹ ਬੇਲਰਸ ਨੇ ਉਹ ਸਾਰੇ ਮਸ਼ੀਨਾਂ ਜਿਹੜੀ 1.5 ਲੱਖ ਦੇ ਕਰੀਬ ਉਹ ਔਨ ਸਬਸਿਡਾਈਜ਼ਡ ਰੇਟ ਅਸੀਂ ਕਿਸਾਨਾਂ ਨੂੰ ਦੇ ਚੁੱਕੇ ਹਾਂ ਜਿਸ ਦੀ ਵਜ੍ਹਾ ਕਰਕੇ ਅੱਜ ਇਹ ਇੱਕ ਵੱਡੀ ਉਪਲਬਧੀ ਵਜੋਂ ਮੈਂ ਸਮਝਦਾ ਕਿ ਇਹਨੂੰ ਦੇਖਿਆ ਜਾਣਾ ਚਾਹੀਦਾ ਹੈ ਸੋ ਇਹ ਹੀ ਤੱਥ ਨੇ ਜਿਹੜੇ ਇਹ ਤੁਹਾਡੇ ਸਾਹਮਣੇ ਰੱਖਣੇ ਸੀਗੇ ਔਰ ਇਹਦੇ ਨਾਲ ਨਾਲ ਮੈਂ ਉਚੇਚੇ ਤੌਰ ਤੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਵੀ ਕਰੂੰਗਾ ਕਿ ਇਹਦੇ ਚ ਕਾਫੀ ਵੱਡੇ ਪੱਧਰ ਦੇ ਉੱਪਰ ਆਪਾਂ ਕਾਮਯਾਬੀ ਰਲ ਮਿਲ ਕੇ ਹਾਸਲ ਕੀਤੀ ਹੈ ਪਰ ਇਹਨਾਂ ਫਾਰਮ ਫਾਈਲਸ ਨੂੰ ਇਹਨਾਂ ਸਟੱਬਲ ਬਰਨਿੰਗ ਦੇ ਕੇਸਸ ਨੂੰ ਇਹਨਾਂ ਪਰਾਲੀ ਨੂੰ ਅੱਗ ਲਾਣ ਦੇ ਕੇਸਸ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਘਟਾ ਕੇ ਜ਼ੀਰੋ ਤੇ ਲੈ ਕੇ ਜਾਣਾ ਉਹਦੇ ਲਈ ਉਦੇ ਲਈ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਜੋ ਸਿਸਟਮ ਜੋ ਮੈਕੈਨਿਜ਼ਮ ਜੋ ਸਪੋਰਟ ਸਿਸਟਮ ਚਾਹੀਦਾ ਉਹ ਪੰਜਾਬ ਸਰਕਾਰ ਦੇਣ ਦੇ ਲਈ ਵਚਨਬੱਧ ਹੈ ਦਿੱਲੀ ਦੇ ਕੈਬਨਿਟ ਮੰਤਰੀ ਸਭ ਮਨਜਿੰਦਰ ਸਿੰਘ ਸਿਰਸਾ ਨੇ ਸ਼ਾਇਦ ਕੱਲ ਇੱਕ ਪੀਸੀ ਕੀਤੀ ਸੀਗੀ ਪ੍ਰੈਸ ਕਾਨਫਰੰਸ ਕੀਤੀ ਸੀ ਦਿੱਲੀ ਦੇ ਵਿੱਚ ਜਿਸ ਦੇ ਵਿੱਚ ਜੋ 에ਅਰ ਕੁਆਲਿਟੀ ਇੰਡੈਕਸ ਹੈ ਜਾਂ ਜੋ ਪੋਲੂਸ਼ਨ ਹੋ ਰਹੀ ਹੈ ਉਹਦੇ ਵਾਸਤੇ ਸਿੱਧੇ ਸਿੱਧੇ ਤੌਰ ਦੇ ਉੱਪਰ ਪੰਜਾਬ ਨੂੰ ਪੰਜਾਬੀਆਂ ਨੂੰ ਔਰ ਪੰਜਾਬ ਦੇ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਅਤੇ ਇਥੋਂ ਤੱਕ ਕਹਿ ਦਿੱਤਾ ਗਿਆ ਉਹਨਾਂ ਵੱਲੋਂ ਕਿ 21 ਤਾਰੀਖ ਨੂੰ ਜਾਂ ਇਹਨੇ 1-2 ਦਿਨਾਂ ਦੇ ਵਿੱਚ ਤੱਕੇ ਨਾਲ ਪੰਜਾਬ ਸਰਕਾਰ ਵੱਲੋਂ ਅੱਗਾਂ ਨੇ ਜਿਹੜੀਆਂ ਪਰਾਲੀ ਨੂੰ ਉਹ ਲਵਾਈਆਂ ਗਈਆਂ ਤਾਂ ਕਿ ਦਿੱਲੀ ਦੇ ਲੋਕਾਂ ਦਾ ਜੀਣਾ ਮੁਹਾਲ ਹੋ ਸਕੇ ਉਹਨਾਂ ਉਥੋਂ ਦਾ 에어 ਕੁਆਲਿਟੀ ਜਿਹੜਾ ਉਹ ਡ੍ਰੌਪ ਹੋ ਸਕੇ ਮੈਂ ਸਿਰਸਾ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਇਹੋ ਜੀ ਹਲਕੀ ਘਟਿਆ ਸੋਚ ਨਾ ਪੰਜਾਬ ਸਰਕਾਰ ਦੀ ਹੈ ਨਾ ਪੰਜਾਬ ਦੀ ਹੈ ਤੇ ਨਾ ਹੀ ਪੰਜਾਬੀਆਂ ਦੀ ਹੈ ਸਾਡੇ ਲਈ ਹਰ ਮਨੁੱਖ ਦੀ ਜ਼ਿੰਦਗੀ ਇੰਪੋਰਟੈਂਟ ਹੈ ਤੇ ਹਰ ਕਿਸੇ ਦੀ ਸਿਹਤ ਵੀ ਇੰਪੋਰਟੈਂਟ ਹੈ ਹੁਣ ਉਹਨਾਂ ਨੇ ਜੋ ਬڑے ਹਲਕੇ ਇਜ਼ਾਮਾ ਉਹਨਾਂ ਵੱਲੋਂ ਲਗਾਏ ਗਏ ਇਸ ਖਾਸ ਤੌਰ ਤੇ 21 ਤਾਰੀਖ ਬਾਰੇ ਦੀਵਾਲੀ ਵਾਲੇ ਦਿਨ ਉਹਨਾਂ ਨੇ ਮੈਂ ਤੁਹਾਡੇ ਸਾਹਮਣੇ ਕੁਝ ਡੇਟਾ ਰੱਖਣਾ ਚਾਹਣਾ 21 ਤਾਰੀਖ ਦੇ ਜਿਸ ਦਿਨ ਉਹਨਾਂ ਨੇ ਐਲੀਗੇਸ਼ਨ ਲਾਏ ਨੇ ਪੰਜਾਬ ਦੇ ਕਿਸਾਨਾਂ ਦੇ ਉੱਪਰ ਔਰ ਇਹ ਡਾਟਾ ਕੋਈ ਅਮਨ अरोड़ा ਦਾ ਜਾਂ ਆਮ ਆਦੀ ਪਾਰਟੀ ਆ ਪੰਜਾਬ ਸਰਕਾਰ ਦਾ ਡਾਟਾ ਨਹੀਂ ਹੈਗਾ ਇਹ ਗਵਰਨਮੈਂਟ ਆਫ ਇੰਡੀਆ ਦਾ ਡਾਟਾ ਹੈ ਰਿਮੋਟ ਸੈਂਸਿੰਗ ਦੇ ਸੰਬੰਧੀ ਡਾਟਾ ਹੈ ਔਰ ਇੰਡੀਅਨ ਐਗਰੀਕਲਚਰ ਇੰਸਟੀਟਿਊਟ ਜਿਹਨੂੰ ਕੇ ਪੂਸਾ ਇੰਸਟੀਟਿਊਟ ਵੀ ਕਹਿੰਦੇ ਨੇ ਸੈਂਟਰਲ ਗਵਰਨਮੈਂਟ ਦੀ ਬਾਡੀ ਹੈ ਔਰ ਆਈਸੀਏਆਰ ਯਾਨੀ ਕਿ ਇੰਡੀਅਨ ਕਾਉਂਸਲ ਆਫ ਐਗਰੀਕਲਚਰ ਰਿਸਰਚ ਜਿਹੜੀ ਕਿ ਫਾਰਮਰਸ ਵੈਲਫੇਅਰ ਮਿਨਿਸਟਰੀ ਗਵਰਨਮੈਂਟ ਆਫ ਇੰਡੀਆ ਦੇ ਅੰਡਰ ਕਮ ਕਰਦੀ ਹੈ ਉਹਦਾ ਡਾਟਾ ਜਿਹੜਾ ਉਹ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਜਿਦੇ ਵਿੱਚ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਜੋ ਅ ਅਲੀਗੇਸ਼ਨ ਸਭ ਮਨਜਿੰਦਰ ਸਿੰਘ ਸਰਸਾ ਨੇ ਪੰਜਾਬ ਤੇ ਪੰਜਾਬੀਆਂ ਦੇ ਉੱਪਰ ਲਾਏ ਨੇ ਉਹ ਸਿਰੇ ਤੋਂ ਬੇਕਾਰ ਨੇ ਉਹ ਬਿਨਾਂ ਤੱਥਾਂ ਦੇ ਨੇ ਆਧਾਰਹੀਨ ਨੇ 21 ਤਾਰੀਖ ਜਿਸ ਦਿਨ ਉਹਨਾਂ ਨੇ ਅਲੀਗੇਸ਼ਨ ਲਗਾਇਆ ਉਸ ਦਿਨ ਦੀ ਜੇ ਆਪਾਂ ਗੱਲ ਕਰ ਲਈਏ ਇਅਰ ਔਨ ਇਅਰ ਪਿਛਲੇ ਪੌਣੇ 4 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕਿਸ ਤਰੀਕੇ ਦੇ ਕਨਸਰਟਡ ਐਫਰਟਸ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ ਔਰ ਉਹਦਾ ਕਿੰਨਾ ਵਧੀਆ ਹੰਗਾਰਾ ਤੇ ਹੁਲਾਰਾ ਪੰਜਾਬੀਆਂ ਵੱਲੋਂ ਔਰ ਕਿਸਾਨਾਂ ਵੱਲੋਂ ਚੇਚੇ ਤੌਰ ਤੇ ਦਿੱਤਾ ਗਿਆ ਉਹ ਇਸੇ ਇੱਕ ਡਾਟਾ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਜਦ 2021 ਦੇ ਵਿੱਚ ਜਦ ਕਾਂਗਰਸ ਸਰਕਾਰ ਸੀ 21 ਅਕਤੂਬਰ 2021 ਨੂੰ ਇਹ ਕੇਸ ਸੀਗੇ ਜਿਹੜੇ ਫਾਰਮ ਫਾਇਰਸ ਦੇ ਫਸਲਾਂ ਜੋ ਪਰਾਲੀ ਨੂੰ ਅੱਗ ਲਾਉਣ ਦੇ ਉਹ 597 ਸੀਗੇ 2022 ਦੇ ਵਿੱਚੋਂ ਘਟ ਕੇ 393 ਰਹਿ ਗਏ ਇਸੇ ਤਰੀਕੇ ਨਾਲ 2023 ਦੇ ਵਿੱਚੋਂ ਘਟ ਕੇ 146 ਰਹਿ ਗਏ 2024 ਦੇ ਵਿੱਚੋਂ ਘਟ ਕੇ 65 ਰਹਿ ਗਏ ਤੇ 2025 ਦੇ ਵਿੱਚ ਯਾਨੀ ਕਿ ਅੱਜ ਤੋਂ 2 ਦਿਨ ਪਹਿਲਾਂ ਉਹ ਘਟ ਕੇ 62 ਰਹਿ ਗਏ ਇਹ 5 ਸਾਲ ਦਾ ਡੇਟਾ ਹੈ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਕਿ ਤੁਹਾਡੇ ਸਾਹਮਣੇ ਰੱਖ ਰਿਹਾ ਮੈਂ ਇਸੇ ਤਰੀਕੇ ਦੇ ਨਾਲ ਜੋ ਜੇ ਆਪਾਂ ਗੱਲ ਕਰੀਏ ਕਿ ਕਿੰਨੀਆਂ ਫਾਰਮ ਫਾਈਲਸ ਹੋਈਆਂ ਕਿੰਨੀ ਸਟੱਬਲ ਬਰਨਿੰਗ ਹੋਈ ਕਿੰਨੇ ਕੇਸਸ ਗਵਰਨਮੈਂਟ ਆਫ ਇੰਡੀਆ ਦੇ ਸੈਟੇਲਾਈਟਸ ਵੱਲੋਂ ਮਾਨੀਟਰ ਕੀਤੇ ਗਏ ਰਿਪੋਰਟ ਕੀਤੇ ਗਏ ਆਇਡੈਂਟੀਫਾਈ ਕੀਤੇ ਗਏ ਉਹ 15 ਸਪਟੈਂਬਰ ਤੋਂ 21 ਅਕਤੂਬਰ ਤੱਕ ਦਾ ਡਾਟਾ ਇਹ ਜਿਹੜਾ ਮੈਂ ਤੁਹਾਡਾ ਨਾਲ ਸ਼ੇਅਰ ਕਰ ਰਿਹਾ ਹ ਹੁਣ ਜਿਹਦੇ ਵਿੱਚ 2021 ਦੇ ਵਿੱਚ 4327 ਅ ਅੱਗਾਂ ਦੀ ਰਿਪੋਰਟ ਹੋਈ ਸੀ 2022 ਦੇ ਵਿੱਚ 3114 ਦੀ ਰਿਪੋਰਟ ਹੋਈ 2023 ਦੇ ਵਿੱਚ 1762 1764 ਫਾਰਮ ਫਾਇਰ ਦੇ ਜਿਹੜੀਆਂ ਅੱਗਾ ਨੇ ਉਹ ਰਿਪੋਰਟ ਹੋਈਆਂ 2024 ਦੇ ਵਿੱਚ 1510 ਸਟੱਬਲ ਬर्निंग ਕੇਸਿਸ ਨੇ ਜਿਹੜੇ ਪ੍ਰਾਲੀ ਨੂੰ ਅੱਗ ਲਾਉਣ ਦੇ ਉਹ ਰਿਪੋਰਟ ਹੋਏ ਔਰ ਹੁਣ 2025 ਦੇ ਵਿੱਚ ਉਹ ਘਟ ਕੇ ਮਹਿਜ਼ 415 ਰਹਿ ਗਏ ਯਾਨੀ ਕਿ 10 ਗੁਣੇ ਦੀ ਕਟੌਤੀ ਹੈ ਜਿਹੜੀ 4327 2021 ਦੇ ਵਿੱਚ ਤੇ 415 2025 ਦੇ ਵਿੱਚ ਯਾਨੀ ਕਿ 10 ਗੁਣਾ ਅਸੀਂ ਉਹਦੀ ਕਟੌਤੀ ਹੈ ਜਿਹੜੀ ਉਹ ਕਰਨ ਦੇ ਵਿੱਚ ਕਾਮਯਾਬ ਹੋਇਆ ਔਰ ਇਹਦੇ ਮੁਕਾਬਲੇ ਜੋ ਭਾਜਪੀ ਰੂਲ ਸਟੇਟਸ ਨੇ ਜੇ ਸਿਰਫ ਆਪਾਂ ਇੱਕ ਉਹਨਾਂ ਦੀ ਬੜੇ ਫੇਵਰਿਟ ਸਟੇਟ ਹੈ ਯੂਪੀ ਜੇ ਉੱਥੋਂ ਦੀ ਹੀ ਗੱਲ ਕਰ ਲਈ ਤੇ 2021 ਦੇ ਵਿੱਚ ਜਿਹੜੇ 631 ਅਗਰ ਰਿਪੋਰਟ ਹੋਈਆਂ ਸੀਗੀਆਂ ਫਾਰਮ ਫਾਈਲਸ 2021 ਦੇ ਵਿੱਚ ਉਹ 2025 ਦੇ ਤੱਕ ਘਟਣੀਆਂ ਤਾਂ ਕੀ ਸੀਗੀਆਂ 2024 ਦੇ ਵਿੱਚੋਂ 723 ਹੋ ਗਈਆਂ 2025 ਦੇ ਵਿੱਚ 660 ਹੋ ਗਈਆਂ ਯਾਨੀ ਕਿ ਉਸ ਉਹਨਾਂ ਸਟੇਟਾਂ ਦੇ ਵਿੱਚ ਜਿਹੜੀਆਂ ਕਿ ਬੀਜੇਪੀ ਰੂਲ ਸਟੇਟਸ ਨੇ ਉਹਨਾਂ ਦੇ ਵਿੱਚ ਸਟੱਬਲ ਵਰਨਿੰਗ ਦੇ ਕੇਸਸ ਵਧ ਰਹੇ ਨੇ ਤੇ ਪੰਜਾਬ ਦੇ ਵਿੱਚ ਅਸੀਂ ਸਬਸਟੈਂਸ਼ੀਅਲੀ ਉਹਨਾਂ ਨੂੰ ਡਿਕਰੀਜ਼ ਕਰ ਰਹੇ ਹਾਂ 10 ਗੁਣੇ ਤੱਕ ਘਟਾ ਰਹੇ ਹਾਂ ਤੇ ਫਿਰ ਵੀ ਇਲਜ਼ਾਮਬਾਜ਼ੀ ਹੈ ਜਿਹੜੀ ਉਹ ਪੰਜਾਬ ਪੰਜਾਬੀਆਂ ਤੇ ਕਿਸਾਨਾਂ ਦੇ ਉੱਪਰ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਇਸ ਤੋਂ ਬੜਾ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਿੰਨੀ ਨਫ਼ਰਤ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਪੰਜਾਬ ਪੰਜਾਬੀਆਂ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਕਰਦੀ ਹੈ ਔਰ ਇਹਦੇ ਵਿੱਚ ਮੈਂ ਕਹਾ ਕਿ ਇਕੱਲਾ ਸਾਡਾ ਯੋਗਦਾਨ ਨਾ ਉਚੇਚੇ ਤੌਰ ਤੇ ਸਾਡੀਆਂ ਕੋਸ਼ਿਸ਼ਾਂ ਨੇ ਉਹ ਸਾਡਾ ਫਰਜ਼ ਬਣਦਾ ਹੈ ਕਿ ਸਰਕਾਰ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿੱਥੇ ਸਾਡੇ ਕਨਸਰਟਡ ਐਫਰਟਸ ਰਹੇ ਨੇ ਕੰਟੀਨਿਊਸ ਐਫਰਟਸ ਰਹੇ ਨੇ ਤੇ ਉਹਦਾ ਇਫੈਕਟ ਹੈ ਜਿਹੜਾ ਉਹ ਜ਼ਮੀਨੀ ਪੱਧਰ ਤੋਂ ਉੱਪਰ ਦੇਖਣ ਨੂੰ ਮਿਲੇ ਲੋਕਾਂ ਨੇ ਸਾਡੀਆਂ ਬੇਨਤੀਆਂ ਨੂੰ ਸਾਡੀਆਂ ਅਪੀਲਾਂ ਨੂੰ ਪ੍ਰਵਾਨ ਵੀ ਕੀਤਾ ਜਿਹਦੇ ਕਰਕੇ ਇਹ ਕਟੌਤੀਆਂ ਨੇ ਜਿਹੜੀਆਂ ਹੋਈਆਂ ਨੇ ਔਰ ਤਕਰੀਬਨ 1.5 ਲੱਖ 1.5 ਲੱਖ ਅਸੀਂ ਜੋ ਮਸ਼ੀਨਰੀ ਹੈ ਇਨ ਸਿਟੂ ਜਾਂ ਐਕਸਿਟੂ ਯਾਨੀ ਕਿ ਖੇਤ ਦੇ ਅੰਦਰ ਜਾਂ ਖੇਤ ਤੋਂ ਬਾਹਰ ਲਿਜਾ ਕੇ ਜੇ ਪਰਾਲੀ ਦਾ ਪ੍ਰਬੰਧਨ ਕਰਨ ਦੀ ਜਿਹੜੇ ਮਸ਼ੀਨਾਂ ਨੇ ਚਾਹੇ ਉਹ ਚਾਹੇ ਉਹ ਹੈਪੀ ਸੀਡਰਸ ਨੇ ਚਾਹੇ ਉਹ ਬੇਲਰਸ ਨੇ ਉਹ ਸਾਰੇ ਮਸ਼ੀਨਾਂ ਜਿਹੜੀ 1.5 ਲੱਖ ਦੇ ਕਰੀਬ ਉਹਨ ਸਬਸਿਡਾਈਜ਼ ਰੇਟ ਅਸੀਂ ਕਿਸਾਨਾਂ ਨੂੰ ਦੇ ਚੁੱਕੇ ਹਾਂ ਜੀ ਦੀ ਵਜ੍ਹਾ ਕਰਕੇ ਅੱਜ ਇਹ ਇੱਕ ਵੱਡੀ ਉਪਲਬਧੀ ਵਜੋਂ ਮੈਂ ਸਮਝਦਾ ਕਿ ਇਹਨੂੰ ਦੇਖਿਆ ਜਾਣਾ ਚਾਹੀਦਾ ਸੋ ਇਹੀ ਤੱਥ ਨੇ ਜਿਹੜੇ ਇਹ ਤੁਹਾਡੇ ਸਾਹਮਣੇ ਰੱਖਣੇ ਸੀਗੇ ਔਰ ਇਹਦੇ ਨਾਲ ਨਾਲ ਮੈਂ ਉਚੇਚੇ ਤੌਰ ਤੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਵੀ ਕਰੂੰਗਾ ਕਿ ਇਹਦੇ ਚ ਕਾਫੀ ਵੱਡੇ ਪੱਧਰ ਦੇ ਉੱਪਰ ਆਪਾਂ ਕਾਮਯਾਬੀ ਨਾਲ ਮਿਲ ਕੇ ਹਾਸਲ ਕੀਤੀ ਹੈ ਪਰ ਇਹਨਾਂ ਫਾਰਮ ਫਾਈਲਸ ਨੂੰ ਇਹਨਾਂ ਸਟੱਬਲ ਬਰਨਿੰਗ ਦੇ ਕੇਸਿਸ ਨੂੰ ਇਹਨਾਂ ਪਰਾਲੀ ਨੂੰ ਅੱਗ ਲਾਣ ਦੇ ਕੇਸਿਸ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਘਟਾ ਕੇ ਜ਼ੀਰੋ ਤੇ ਲੈ ਕੇ ਜਾਣਾ ਹੈ ਉਹਦੇ ਲਈ ਉਹਦੇ ਲਈ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਜੋ ਸਿਸਟਮ ਜੋ ਮੈਕੈਨਿਜ਼ਮ ਜੋ ਸਪੋਰਟ ਸਿਸਟਮ ਚਾਹੀਦਾ ਹੈ ਉਹ ਪੰਜਾਬ ਸਰਕਾਰ ਦੇਣ ਦੇ ਲਈ ਵਚਨਬੱਧ ਹੈ ਦਿੱਲੀ ਦੇ ਕੈਬਨਿਟ ਮੰਤਰੀ ਸਾਬ ਮਨਜਿੰਦਰ ਸਿੰਘ ਸਿਰਸਾ ਨੇ ਸ਼ਾਇਦ ਕੱਲ ਇੱਕ ਪੀਸੀ ਕੀਤੀ ਸੀਗੀ ਪ੍ਰੈਸ ਕਾਨਫਰੰਸ ਕੀਤੀ ਸੀ ਦਿੱਲੀ ਦੇ ਵਿੱਚ ਜਿਸ ਦੇ ਵਿੱਚ ਜੋ 에ਅਰ ਕੁਆਲਿਟੀ ਇੰਡੈਕਸ ਹੈ ਜਾਂ ਜੋ ਪੋਲਿਊਸ਼ਨ ਹੋ ਰਹੀ ਹੈ ਉਹਦੇ ਵਾਸਤੇ ਸਿੱਧੇ ਸਿੱਧੇ ਤੌਰ ਦੇ ਉੱਪਰ ਪੰਜਾਬ ਨੂੰ ਪੰਜਾਬੀਆਂ ਨੂੰ ਔਰ ਪੰਜਾਬ ਦੇ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਔਰ ਇੱਥੋਂ ਤੱਕ ਕਹਿ ਦਿੱਤਾ ਗਿਆ ਉਹਨਾਂ ਵੱਲੋਂ ਕਿ 21 ਤਾਰੀਖ ਨੂੰ ਜਾਂ ਇਹਨੇ ਇੱਕ ਦੋ ਦਿਨਾਂ ਦੇ ਵਿੱਚ ਤੱਕੇ ਨਾਲ ਪੰਜਾਬ ਸਰਕਾਰ ਵੱਲੋਂ ਅੱਗਾ ਨੇ ਜਿਹੜੀਆਂ ਪਰਾਲੀ ਨੂੰ ਉਹ ਲਵਾਈਆਂ ਗਈਆਂ ਤਾਂ ਕਿ ਦਿੱਲੀ ਦੇ ਲੋਕਾਂ ਦਾ ਜੀਣਾ ਮੁਹਾਲ ਹੋ ਸਕੇ ਉਹਨਾਂ ਉੱਥੋਂ ਦਾ 에어 ਕੁਆਲਿਟੀ ਜਿਹੜਾ ਉਹ ਡ੍ਰੌਪ ਹੋ ਸਕੇ ਮੈਂ ਸਿਰਸਾ ਸਾਹਿਬ ਨੂੰ ਕਹਿਣਾ ਚਾਹੂਗਾ ਕਿ ਇਹੋ ਜੀ ਹਲਕੀ ਘਟਿਆ ਸੋਚ ਨਾ ਪੰਜਾਬ ਸਰਕਾਰ ਦੀ ਹੈ ਨਾ ਪੰਜਾਬ ਦੀ ਹੈ ਤੇ ਨਾ ਹੀ ਪੰਜਾਬੀਆਂ ਦੀ ਹੈ ਸਾਡੇ ਲਈ ਹਰ ਮਨੁੱਖ ਦੀ ਜ਼ਿੰਦਗੀ ਇੰਪੋਰਟੈਂਟ ਹੈ ਤੇ ਹਰ ਕਿਸੇ ਦੀ ਸਿਹਤ ਵੀ ਇੰਪੋਰਟੈਂਟ ਹੈ ਹੁਣ ਉਹਨਾਂ ਨੇ ਜੋ ਬੜੇ ਹਲਕੇ ਇਜ਼ਾਮਾਂ ਉਨ੍ਹਾਂ ਵੱਲੋਂ ਲਗਾਏ ਗਏ ਇਸ ਖਾਸ ਤੌਰ ਤੇ 21 ਤਾਰੀਖ ਬਾਰੇ ਦਿਵਾਲੀ ਵਾਲੇ ਦਿਨ ਉਹਨਾਂ ਨੇ ਮੈਂ ਤੁਹਾਡੇ ਸਾਹਮਣੇ ਕੁਝ ਡਾਟਾ ਰੱਖਣਾ ਚਾਹਣਾ 21 ਤਾਰੀਖ ਦੇ ਜਿਸ ਦਿਨ ਉਹਨਾਂ ਨੇ ਐਲੀਗੇਸ਼ਨ ਲਾਏ ਨੇ ਪੰਜਾਬ ਦੇ ਕਿਸਾਨਾਂ ਦੇ ਉੱਪਰ ਔਰ ਇਹ ਡਾਟਾ ਕੋਈ ਅਮਨ अरोड़ा ਦਾ ਜਾਂ ਆਮ ਆਦੀ ਪਾਰਟੀ ਦਾ ਪੰਜਾਬ ਸਰਕਾਰ ਦਾ ਡਾਟਾ ਨਹੀਂ ਹੈਗਾ ਇਹ ਗਵਰਨਮੈਂਟ ਆਫ ਇੰਡੀਆ ਦਾ ਡਾਟਾ ਹੈ ਰਿਮੋਟ ਸੈਂਸਿੰਗ ਦੇ ਸੰਬੰਧੀ ਡਾਟਾ ਹੈ ਔਰ ਇੰਡੀਅਨ ਐਗਰੀਕਲਚਰ ਇੰਸਟੀਚਿਊਟ ਜਿਹਨੂ ਕੇ ਪੂਸਾ ਇੰਸਟੀਚਿਊਟ ਵੀ ਕਹਿੰਦੇ ਨੇ ਸੈਂਟਰਲ ਗਵਰਨਮੈਂਟ ਦੀ ਬਾਡੀ ਹੈ ਔਰ ਆ ਆਈਸੀਏਆਰ ਯਾਨੀ ਕਿ ਇੰਡੀਅਨ ਕਾਉਂਸਲ ਆਫ ਐਗਰੀਕਲਚਰ ਰਿਸਰਚ ਜਿਹੜੀ ਕਿ ਫਾਰਮਰਸ ਵੈਲਫੇਅਰ ਮਿਨਿਸਟਰੀ ਗਵਰਨਮੈਂਟ ਆਫ ਇੰਡੀਆ ਦੇ ਅੰਡਰ ਕਮ ਕਰਦੀ ਹੈ ਉਹਦਾ ਡਾਟਾ ਜਿਹੜਾ ਉਹ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਜਿਹਦੇ ਵਿੱਚ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਜੋ ਅ ਅਲੀਗੇਸ਼ਨ ਸਭ ਮਨਜਿੰਦਰ ਸਿੰਘ ਸਰਸਾ ਨੇ ਪੰਜਾਬ ਤੇ ਪੰਜਾਬੀਆਂ ਦੇ ਉੱਪਰ ਲਾਏ ਨੇ ਉਹ ਸਿਰੇ ਤੋਂ ਬੇਕਾਰ ਨੇ ਉਹ ਬਿਨਾ ਤੱਥਾਂ ਦੇ ਨੇ ਆਧਾਰਹੀਨ ਨੇ 21 ਤਾਰੀਖ ਜਿਸ ਦਿਨ ਉਹਨਾਂ ਨੇ ਅਲੀਗੇਸ਼ਨ ਲਗਾਇਆ ਉਸ ਦਿਨ ਦੀ ਜੇ ਆਪਾਂ ਗੱਲ ਕਰ ਲਈਏ ਇਅਰ ਔਨ ਇਅਰ ਪਿਛਲੇ ਪੌਣੇ 4 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕਿਸ ਤਰੀਕੇ ਦੇ ਕਨਸਰਟਡ ਐਫਰਟਸ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ ਔਰ ਉਹਦਾ ਕਿੰਨਾ ਵਧੀਆ ਹੰਗਾਰਾ ਤੇ ਹੁਲਾਰਾ ਪੰਜਾਬੀਆਂ ਵੱਲੋਂ ਔਰ ਕਿਸਾਨਾਂ ਵੱਲੋਂ ਚੇਚੇ ਤੌਰ ਤੇ ਦਿੱਤਾ ਗਿਆ ਉਹ ਇਸੇ ਇੱਕ ਡਾਟਾ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਜਦ 2021 ਦੇ ਵਿੱਚ ਜਦ ਕਾਂਗਰਸ ਸਰਕਾਰ ਸੀ 21 ਅਕਤੂਬਰ 2021 ਨੂੰ ਇਹ ਕੇਸ ਸੀਗੇ ਜਿਹੜੇ ਫਾਰਮ ਫਾਇਰਸ ਦੇ ਫਸਲਾਂ ਜੋ ਪਰਾਲੀ ਨੂੰ ਅੱਗ ਲਾਉਣ ਦੇ ਉਹ 597 ਸੀਗੇ 2022 ਦੇ ਵਿੱਚੋਂ ਘਟ ਕੇ 393 ਰਹਿ ਗਏ ਇਸੇ ਤਰੀਕੇ ਨਾਲ 2023 ਦੇ ਵਿੱਚੋਂ ਘਟ ਕੇ 146 ਰਹਿ ਗਏ 2024 ਦੇ ਵਿੱਚੋਂ ਘਟ ਕੇ 65 ਰਹਿ ਗਏ ਤੇ 2025 ਦੇ ਵਿੱਚ ਯਾਨੀ ਕਿ ਅੱਜ ਤੋਂ 2 ਦਿਨ ਪਹਿਲਾਂ ਉਹ ਘਟ ਕੇ ਬਾਹਰ ਟਹਿਗੇ ਇਹ 5 ਸਾਲ ਦਾ ਡੇਟਾ ਹੈ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਕਿ ਤੁਹਾਡੇ ਸਾਹਮਣੇ ਰੱਖ ਰਿਹਾ ਮੈਂ ਇਸੇ ਤਰੀਕੇ ਦੇ ਨਾਲ ਜੋ ਜੇ ਆਪਾਂ ਗੱਲ ਕਰੀਏ ਕਿ ਕਿੰਨੀਆਂ ਫਾਰਮ ਫਾਈਲਸ ਹੋਈਆਂ ਕਿੰਨੀ ਸਟੱਬਲ ਬਰਨਿੰਗ ਹੋਈ ਕਿੰਨੇ ਕੇਸਸ ਗਵਰਨਮੈਂਟ ਆਫ ਇੰਡੀਆ ਦੇ ਸੈਟਲਾਈਟਸ ਵੱਲੋਂ ਮਾਨੀਟਰ ਕੀਤੇ ਗਏ ਰਿਪੋਰਟ ਕੀਤੇ ਗਏ ਆਈਡੈਂਟੀਫਾਈ ਕੀਤੇ ਗਏ ਉਹ 15 ਸਪਟੈਂਬਰ ਤੋਂ 21 ਅਕਤੂਬਰ ਤੱਕ ਦਾ ਡੇਟਾ ਇਹ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ ਹੁਣ ਜਿਹਦੇ ਵਿੱਚ 2021 ਦੇ ਵਿੱਚ 4327 ਅੱਗਾਂ ਦੀ ਰਿਪੋਰਟ ਹੋਈ ਸੀ 2022 ਦੇ ਵਿੱਚ 3114 ਦੀ ਰਿਪੋਰਟ ਹੋਈ 2023 ਦੇ ਵਿੱਚ 1762 1764 ਫਾਰਮ ਫਾਇਰਸ ਦੇ ਜਿਹੜੀਆਂ ਅੱਗਾਂ ਨੇ ਉਹ ਰਿਪੋਰਟ ਹੋਈਆਂ ਅ 2024 ਦੇ ਵਿੱਚ 1510 ਸਟੱਬਲ ਬਰਨਿੰਗ ਕੇਸਿਸ ਨੇ ਜਿਹੜੇ ਪਰਾਲੀ ਨੂੰ ਅੱਗ ਲਾਉਣ ਦੇ ਹੋਰ ਰਿਪੋਰਟ ਹੋਏ ਔਰ ਹੁਣ 2025 ਦੇ ਵਿੱਚ ਉਹ ਘਟ ਕੇ ਮਹਿਜ਼ 415 ਰਹਿ ਗਏ ਯਾਨੀ ਕਿ 10 ਗੁਣੇ ਦੀ ਕਟੌਤੀ ਹੈ ਜਿਹੜੀ 4327 2021 ਦੇ ਵਿੱਚ ਤੇ 415 2025 ਦੇ ਵਿੱਚ ਯਾਨੀ ਕਿ 10 ਗੁਣਾ ਅਸੀਂ ਉਹਦੀ ਕਟੌਤੀ ਹੈ ਜਿਹੜੀ ਉਹ ਕਰਨ ਦੇ ਵਿੱਚ ਕਾਮਯਾਬ ਹੋયા ਔਰ ਇਹਦੇ ਮੁਕਾਬਲੇ ਜੋ ਭਾਜਪਾ ਰੂਲ ਸਟੇਟਸ ਨੇ ਜੇ ਸਿਰਫ ਆਪਾਂ ਇੱਕ ਉਹਨਾਂ ਦੀ ਬڑے ਫੇਵਰਿਟ ਸਟੇਟ ਹੈ ਯੂਪੀ ਜੇ ਉਥੋਂ ਦੀ ਹੀ ਗੱਲ ਕਰ ਲਈਏ ਤੇ 2021 ਦੇ ਵਿੱਚ ਜਿਹੜੇ 631 ਅਗਰ ਰਿਪੋਰਟ ਹੋਈਆਂ ਸੀਗੀਆਂ ਫਾਰਮ ਫਾਇਲਸ 2021 ਦੇ ਵਿੱਚ ਉਹ 2025 ਦੇ ਤੱਕ ਘਟਣੀਆਂ ਤਾਂ ਕੀ ਸੀਗੀਆਂ 2024 ਦੇ ਵਿੱਚੋਂ 723 ਹੋ ਗਈਆਂ 2025 ਦੇ ਵਿੱਚ 660 ਹੋ ਗਈਆਂ ਯਾਨੀ ਕਿ ਉਸ ਉਹਨਾਂ ਸਟੇਟਾਂ ਦੇ ਵਿੱਚ ਜਿਹੜੀਆਂ ਕਿ ਬੀਜੇਪੀ ਰੂਲ ਸਟੇਟਸ ਨੇ ਉਹਨਾਂ ਦੇ ਵਿੱਚ ਸਟੱਬਲ ਵਰਨਿੰਗ ਦੇ ਕੇਸਸ ਵਧ ਰਹੇ ਨੇ ਤੇ ਪੰਜਾਬ ਦੇ ਵਿੱਚ ਅਸੀਂ ਸਬਸਟੈਂਸ਼ਲੀ ਉਹਨਾਂ ਨੂੰ ਡਿਕਰੀਜ਼ ਕਰ ਰਹੇ ਹਾਂ 10 ਗੁਣੇ ਤੱਕ ਘਟਾ ਰਹੇ ਹਾਂ ਤੇ ਫਿਰ ਵੀ ਇਲਜ਼ਾਮਬਾਜ਼ੀ ਹੈ ਜਿਹੜੀ ਉਹ ਪੰਜਾਬ ਪੰਜਾਬੀਆਂ ਤੇ ਕਿਸਾਨਾਂ ਦੇ ਉੱਪਰ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਇਸ ਤੋਂ ਬੜਾ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਿੰਨੀ ਨਫ਼ਰਤ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਪੰਜਾਬ ਪੰਜਾਬੀਆਂ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਕਰਦੀ ਹੈ ਔਰ ਇਹਦੇ ਵਿੱਚ ਮੈਂ ਕਹਾ ਕਿ ਇਕੱਲਾ ਸਾਡਾ ਯੋਗਦਾਨ ਨਾ ਉੱਚੇ-ਉੱਚੇ ਤੌਰ ਤੇ ਸਾਡੀਆਂ ਕੋਸ਼ਿਸ਼ਾਂ ਨੇ ਉਹ ਸਾਡਾ ਫਰਜ਼ ਬਣਦਾ ਹੈ ਕਿ ਸਰਕਾਰ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿੱਥੇ ਸਾਡੇ ਕਨਸਰਟਡ ਐਫਰਟਸ ਰਹੇ ਨੇ ਕੰਟੀਨਿਊਸ ਐਫਰਟਸ ਰਹੇ ਨੇ ਤੇ ਉਹਦਾ ਇਫੈਕਟ ਹੈ ਜਿਹੜਾ ਉਹ ਜ਼ਮੀਨੀ ਪੱਧਰ ਤੇ ਉੱਪਰ ਦੇਖਣ ਨੂੰ ਮਿਲਿਆ ਲੋਕਾਂ ਨੇ ਸਾਡੀਆਂ ਬੇਨਤੀਆਂ ਨੂੰ ਸਾਡੀਆਂ ਅਪੀਲਾਂ ਨੂੰ ਪ੍ਰਵਾਨ ਵੀ ਕੀਤਾ ਜਿਹਦੇ ਕਰਕੇ ਇਹ ਕਟੌਤੀਆਂ ਨੇ ਜਿਹੜੀਆਂ ਹੋਈਆਂ ਨੇ ਔਰ ਤਕਰੀਬਨ 1.5 ਲੱਖ 1.5 ਲੱਖ ਅਸੀਂ ਜੋ ਮਸ਼ੀਨਰੀ ਹੈ ਇਨ ਸਿਟੂ ਜਾਂ ਐਕਸੀਟੂ ਯਾਨੀ ਕਿ ਖੇਤ ਦੇ ਅੰਦਰ ਜਾਂ ਖੇਤ ਤੋਂ ਬਾਹਰ ਲਿਜਾ ਕੇ ਜੇ ਪ੍ਰਾਲੀ ਦਾ ਪ੍ਰਬੰਧਨ ਕਰਨ ਦੀ ਜਿਹੜੇ ਮਸ਼ੀਨਾਂ ਨੇ ਚਾਹੇ ਉਹ ਚਾਹੇ ਉਹ ਹੈਪੀ ਸੀਡਰਸ ਨੇ ਚਾਹੇ ਉਹ ਬੀਲਜ਼ ਨੇ ਉਹ ਸਾਰੇ ਮਸ਼ੀਨਾਂ ਜਿਹੜੀ 1.5 ਲੱਖ ਦੇ ਕਰੀਬ ਉਹ ਔਨ ਸਬਸਿਡਾਈਜ਼ਡ ਰੇਟ ਅਸੀਂ ਕਿਸਾਨਾਂ ਨੂੰ ਦੇ ਚੁੱਕੇ ਹਾਂ ਜੀ ਦੀ ਵਜ੍ਹਾ ਕਰਕੇ ਅੱਜ ਇਹ ਇੱਕ ਵੱਡੀ ਉਪਲਬਧੀ ਵਜੋਂ ਮੈਂ ਸਮਝਦਾ ਕਿ ਇਹਨੂੰ ਦੇਖਿਆ ਜਾਣਾ ਚਾਹੀਦਾ ਸੋ ਇਹੀ ਤੱਥ ਨੇ ਜਿਹੜੇ ਇਹ ਤੁਹਾਡੇ ਸਾਹਮਣੇ ਰੱਖਣੇ ਸੀਗੇ ਔਰ ਇਹਦੇ ਨਾਲ ਨਾਲ ਮੈਂ ਉੱਚੇ ਚੇ ਤੌਰ ਤੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਵੀ ਕਰੂੰਗਾ ਕਿ ਇਹਦੇ ਚ ਕਾਫੀ ਵੱਡੇ ਪੱਧਰ ਦੇ ਉੱਪਰ ਆਪਾਂ ਕਾਮਯਾਬੀ ਰਲ ਮਿਲ ਕੇ ਹਾਸਲ ਕੀਤੀ ਹੈ ਪਰ ਇਹਨਾਂ ਫਾਰਮ ਫਾਇਲਸ ਨੂੰ ਇਹਨਾਂ ਸਟੱਬਲ ਬਰਨਿੰਗ ਦੇ ਕੇਸਸ ਨੂੰ ਇਹਨਾਂ ਪਰਾਲੀ ਨੂੰ ਅੱਗ ਲਾਣ ਦੇ ਕੇਸਸ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਘਟਾ ਕੇ ਜ਼ੀਰੋ ਤੇ ਲੈ ਕੇ ਜਾਣਾ ਹੈ ਉਹਦੇ ਲਈ ਉਹਦੇ ਲਈ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਜੋ ਸਿਸਟਮ ਜੋ ਮੈਕੈਨਿਜ਼ਮ ਜੋ ਸਪੋਰਟ ਸਿਸਟਮ ਚਾਹੀਦਾ ਉਹ ਪੰਜਾਬ ਸਰਕਾਰ ਦੇਣ ਦੇ ਲਈ ਵਚਨ